ਸਵੇਰ ਦੀ ਵੀਡੀਓ ਨਹੀਂ ਬਣਾਈ, ਸਿਹਤ ਨਹੀਂ ਸੀ ਠੀਕ ਤੇ ਮੈਂ ਤਾਂ ਸੁੱਤਾ ਰਿਹਾ ਦੁਪਹਿਰੇ। ਤੇ ਅੱਜ ਇਹ ਮਸ਼ੀਨ ਚਲਾਉਂਦੇ ਰਹੇ ਆ। ਤੇ ਹੁਣ ਮਹਾਰਾਜ ਫੋਟੋਆਂ ਖਿੱਚਣ ਟੱਕਰਿਆ ਵਾ। ਮਾੜੀ ਮਾੜੀ ਕਣੀ ਪੈਂਦੀ ਆ, ਹਲਕੀ ਹਲਕੀ ਕੋਈ ਕੋਈ ਬੂੰਦ ਡਿੱਗਣ ਦੀ ਆ, ਵਿੱਚ ਦਿਖਦੀ ਹੋਣੀ ਆ। ਡੀਜ਼ਲ ਲੈ ਕੇ ਆਏ ਆ, ਉਧਰ ਮੀਂਹ ਜ਼ਿਆਦਾ, ਉਧਰ ਤੇ ਮਸ਼ੀਨਾਂ ਨੂੰ ਡੱਕ ਖਲਾਰ ਪੈ ਗਈ। ਇੱਥੋਂ ਹੈਗਾ 10 ਕਿਲੋਮੀਟਰ। ਅਸੀਂ ਭਿੱਜ ਕੇ ਆਏ ਆ, ਬੈਗ ਮੇਰਾ ਭਿੱਜਾ ਪਿਆ, ਕੱਪੜੇ ਭਿੱਜੇ ਆ। ਤੇ ਇੱਧਰ ਹਾਲੇ ਬਚਾਅ ਵਾ, ਇੱਧਰ ਹਾਲੇ ਆ ਬੂੰਦਾ ਬਾਂਦੀ ਮਾੜੀ ਮੋਟੀ। ਤੇ ਅੱਜ ਚੱਲੂਗੀ ਮਹਾਰਾਜ ਦੀ ਕਿਰਪਾ ਨਾਲ ਜਦੋਂ ਤੱਕ ਚੱਲਦੀ ਆ। ਵੇਹਨੇ ਕਿੰਨੇ ਵਜੇ ਤੱਕ ਚੱਲਦੀ ਆ। ਬਸ ਮਹਾਰਾਜ ਕਿਰਪਾ ਕਰ ਰੱਖੇ ਰੱਖੇ ਬਸ। ਮੀਂਹ ਪੈਣ ਦਾ ਪੂਰਾ, ਜਗ੍ਹਾ ਵੇਖੋ ਗਿੱਲੀ ਹੋ ਗਈ ਥੱਲੇ। ਆ ਦਰਖਤ ਦੇ ਲਾਗੇ ਖਲੋਤਾ ਮੈਂ ਤੇ ਮਸ਼ੀਨ ਚੱਲਣ ਦੀ ਆ। ਆ ਬਈ ਇਹਦਾ ਖੱਤਾ ਰਹਿ ਗਿਆ ਥੋੜਾ ਜਿਹਾ, ਵੱਢਿਆ ਜਾਂਦਾ ਵਾ ਤੇ ਵੱਢ ਕੇ ਬਾਹਰ ਕੱਢ ਦੇਣੀ ਆ ਮਸ਼ੀਨ, ਕਿਉਂਕਿ ਤਕਰੀਬਨ ਮਸ਼ੀਨਾਂ ਰੁਕ ਗਈਆਂ ਹੁਣ, ਆਸੇ ਪਾਸੇ ਕੋਈ ਮਸ਼ੀਨ ਨਹੀਂ ਚੱਲਣ ਦੀ, ਆਪਾਂ ਹੀ ਡਏ ਆ ਚਲਾਉਣ। ਏਜੰਟ ਘਰੋਂ ਆਈ ਆ ਰੋਟੀ, ਅੱਜ ਮੰਗਾਈ ਅਸੀਂ, ਅੱਜ ਅਸੀਂ ਆਪ ਨਹੀਂ ਬਣਾਈ। ਪੂੜੀਆਂ ਤੇ ਸਬਜ਼ੀ। ਤੇ ਆ ਇੱਕ ਵੀਰ ਮੀਂਹ ਰੁਕ ਗਿਆ ਸੀ ਤੇ ਵੱਢਣ ਚੱਲ ਗਿਆ ਸੀ, ਹੁਣ ਮੁੜ ਕੇ ਆਇਆ ਵਾ। ਇਹ ਆਂਹਦਾ ਸੀ ਮੈਂ ਰਾਤ ਹੀ ਵੱਢ ਦੇਣਾ ਸਾਰਾ ਕੁਝ। ਤੇ ਬੰਦਾ ਪੁੱਛੇ ਹੁਣ ਜਦੋਂ ਮੀਂਹ ਪੈ ਗਿਆ, ਹੁਣ ਕਿੱਥੋਂ ਵੱਢੀ ਜਾਣੀ ਆ? ਉਹ ਆਉਂਦਿਆ ਕਣੀਆਂ ਹਲੇ ਪੈਂਦੀਆਂ ਮਾੜੀਆਂ ਮਾੜੀਆਂ। ਰਾਤੀਂ ਮੀਂਹ ਪੈ ਗਿਆ ਸੀ ਤੇ ਹੁਣ ਚੱਲੀ ਆ ਧਨੀਏ ਤੇ, ਕਣਕ ਸਿੱਲੀ ਹੋ ਗਈ ਆ। ਤੇ ਇੱਧਰੋਂ ਮੀਂਹ ਘੱਟ ਆ, ਉਹ ਪਿੰਡ ਜ਼ਿਆਦਾ। ਇੱਥੋਂ ਹੈਗਾ 6-7 ਕਿਲੋਮੀਟਰ ਆ ਉੱਧਰ। ਤੇ ਇੱਥੇ ਧਨੀਏ ਤੇ ਚੱਲ ਗਈ ਆ, ਇੱਥੇ ਕੰਮ ਮਿਲ ਗਿਆ ਵਾ। ਅੱਜ ਦਿਹਾੜੀ ਇੱਥੇ ਲੰਘੂਗੀ ਏਸੇ ਪਿੰਡ। ਹੁਣ ਰੋਟੀ ਪਾਣੀ ਛੱਡ ਦੇਣਾ ਆਪਾਂ ਬਣਾਉਣਾ। ਹੁਣ ਆਪਾਂ ਸਿੱਧਾ ਆਪ ਗਾਹਕ ਨੂੰ ਕਹਿ ਦਿਆ ਕਰਨਾ ਰੋਟੀ ਪਾਣੀ। ਰਾਤੀਂ ਪੂੜੀਆਂ ਆਈਆਂ ਏਜੰਟ ਘਰੋਂ, ਧੱਕੇ ਨਾਲ ਮੰਗਵਾਈਆਂ ਸੀ, ਉਹ ਸਾਗ ਨਾਲ ਬਣਾ ਕੇ ਦਿੰਦੇ।
ਉਹਦੇ ਨਾਲ ਦੀ ਮੰਨ ਗਈ।
ਤੇ ਹੁਣ ਅਸੀਂ ਰੋਟੀ ਪਾਣੀ ਛੱਡ ਦੇਣਾ ਵਾ ਬਣਾਉਣਾ। ਤੇ ਹੁਣ ਅਸੀਂ ਗਾਹਕ ਨੂੰ ਕਿਹਾ ਕਰਨਾ, ਜਿਹਦੀ ਮਸ਼ੀਨ ਚੱਲਦੀ ਉਹਨੂੰ ਕਿਹਾ ਕਰਨਾ, ਲਿਆਓ ਰੋਟੀ ਪਾਣੀ। ਠੀਕ ਆ, ਅੱਜ ਇਹਨਾਂ ਵੱਲੋਂ ਆ। ਸਾਡਾ ਏਜੰਟ ਬੜਾ ਢਿੱਲਾ ਆ ਇੱਕ, ਉਹ ਨਹੀਂ ਕਹਿੰਦਾ। ਅਗਲੇ ਭਾਵੇਂ ਮਨ੍ਹਾ ਕਰਦੇ ਨਹੀਂ ਕਰਦੇ, ਆਪ ਹੀ ਮਨ੍ਹਾ ਕਰੀ ਜਾਂਦਾ ਵਾ। ਫਿਰ ਮੈਨੂੰ ਕਿਹਾ, ਮੈਂ ਰੋਟੀ ਕਹਿ ਦੀਂ, ਕਹਿੰਦਾ ਨਹੀਂ ਕੋਈ ਨਹੀਂ ਖਵਾਉਂਦਾ। ਮੈਂ ਕਿਹਾ ਅਸੀਂ ਤੈਨੂੰ ਨਹੀਂ ਖਵਾਉਂਦਾ ਤੇਰੀ, ਸਭ ਖਵਾਉਂਦੇ ਆ।
ਆ ਮੋਟਰਸਾਈਕਲ ਵਾਲਾ ਤੰਗ ਕੀਤਾ ਸੀ ਤਿੰਨਾਂ ਚੌਂ ਦਿਨਾਂ ਤੋਂ। ਅੱਜ ਲੱਗੇ ਆਂ ਇਹਦਾ ਇਲਾਜ ਕਰਾਉਣ, ਇਹਨੂੰ ਡਾਇਰੈਕਟ ਕਰਾ ਦੇਣ ਲੱਗੇ ਆਂ। ਤੇ ਫਿਰ ਜੇ ਤੇ ਲੱਗਾ ਟਾਈਮ ਗੁਣਾ ਹੀ ਜਾਵਾਂਗੇ, ਨਹੀਂ ਤੇ ਫਿਰ ਗਵਾਲੀਅਰੋਂ ਡਬਰਿਓਂ ਕਰਾਵਾਂਗੇ। ਇਹ ਲਾਈਟ ਬੰਦ ਹੋ ਜਾਂਦੀ ਵਿੱਚੋਂ ਤੇ ਜਦੋਂ ਕਰੰਟ ਜਾਣਾ ਬੰਦ ਹੋ ਜਾਂਦਾ, ਮੋਟਰਸਾਈਕਲ ਬੰਦ ਹੋ ਜਾਂਦੀ। ਕਰਾਉਂਦੇ ਆਂ ਅੱਜ ਇਹਦਾ ਪੱਕਾ ਇਲਾਜ। ਰੇਡੀਏਟਰ ਹੋਣ ਡਿਆ ਵਾ ਸਾਫ਼ ਤੇ ਮੈਂ ਗਿਆ ਸੀ ਰੋਟੀਆਂ ਬਣਾਉਣ। ਇੱਕ ਵਾਰੀ ਸਬਜ਼ੀ ਬਣਾਈ ਤੇ ਸਬਜ਼ੀ ਬਣਾ ਬਣੂ ਕੇ ਨਹਾਉਣ ਚਲ ਗਿਆ ਤੇ ਉਹ ਕੁੱਤਾ ਖਾ ਗਿਆ। ਤੇ ਫੇਰ ਆ ਕੇ ਦੋਹਰੇ ਬਣਾਉਣੀ ਪਈ, ਡਬਲ ਡਬਲ ਮਿਹਨਤ ਹੋ ਗਈ। कब मिले?
दूध जात तो डेयरी को बेच, डेयरी में दूध जात तो बेच।
हाँ।